ਸ਼੍ਰੀ waheguru ਜੀ ਕਾ ਖਾਲਸਾ, ਸ਼੍ਰੀ waheguru ਜੀ ਕੀ ਫਤਿਹ। ਸੰਗਤ ਜੀ, ਮਿਤੀ 4 march 2025। ਅੱਜ ਗੁਰਦੁਆਰਾ ਸਿੰਘ ਸਭਾ ਪਿੰਡ ਜੀਆ ਨੱਥਾ ਵੱਲੋਂ ਸੰਗਤਾਂ ਬੱਸਾਂ ਵਿੱਚ ਚੋਲਾ ਸਾਹਿਬ ਜੀ ਦੇ ਦਰਸ਼ਨਾਂ ਲਈ ਪਿੰਡ ਜੀਆ ਨੱਥਾ ਵੱਲੋਂ dera baba nanak ਜਾ ਰਹੀਆਂ ਹਨ।
ਛੋਡਿਓ ਨਿੰਦਾ ਘਾਤ ਪਰਾਈ, ਪੜ ਪੜ ਤਜਹਿ ਸ਼ਾਂਤ ਨ ਆਈ। ਮਿਲ ਸਤ ਸੰਗਤ ਨਾਮ ਸਲਾਹੋ, ਆਤਮ ਰਾਮ ਸਖਾਈ ਹੈ। ਛੋਡੋ ਕਾਮ ਕ੍ਰੋਧ ਬੁਰਿਆਈ, ਹਉਮੈ ਧੰਦ ਛੋਡੋ ਲਪਟਾਈ। ਸਤਿਗੁਰ ਚਰਨ ਪਰੋ ਗੁਰੂ, ਤਿਉ ਤਰੀਐ ਭਵ ਜਲ ਪਾਈ। ਪਾਪ ਬਿਮਲ ਨਦੀ ਅਗਨ ਦੇਹ ਜਾਏ, ਤਿਸੈ ਗੁਰ ਕੋਈ ਜੀਆ ਚੇਲਾ। ਭਰ ਭਰ ਅਗਨ ਸਾਗਰ ਦੇ ਲਹਿਰੀ, ਕਰ ਗਜਹਿ ਮਨ ਮੁਠਕਾਈ ਹੈ। ਗੁਰ ਪਹਿ ਮੁਕਤ ਦਾਨ ਦੇ ਭਾਣੈ, ਜਿਨ ਪਾਇਆ ਸੋਈ ਬਿਧ ਜਾਣੈ। ਜਿਨ ਪਾਇਆ ਤਿਨ ਪੂਛੋ ਭਾਈ, ਸੁਖ ਸਤਿਗੁਰ ਸੇਵ ਕਮਾਈ ਹੈ। ਗੁਰ ਬਿਨ ਉਰਜ ਬਣਹਿ ਬੇਕਾਰਾ, ਜਮ ਸਿਰ ਮਾਰੇ ਕਰੇ ਖੁਆਰਾ। ਬਾਂਦੇ ਮੁਕਤ ਨਾਹੀ ਨਰ ਨਿੰਦਕ, ਲੋਕ ਹੈ ਨਿੰਦ ਪਰਾਈ ਹੈ। ਬੋਲੋ ਜ਼ਾਤ ਪਛਾਣੋ ਅੰਦਰ, ਦੂਰ ਨਾਹੀ ਦੇਖੋ ਕਰ ਨਦਰ। ਬਿਗਨ ਨਾਹੀ ਗੁਰਮੁਖ ਕਰ ਬਾਰੀ, ਤਿਉ ਭਵ ਜਲ ਪਾਰ ਲੰਘਾਈ ਹੈ। ਦੇਹੀ ਅੰਦਰ ਨਾਮ ਨਿਵਾਸੀ, ਆਪੇ ਕਰਤਾ ਹੈ ਅਬਿਨਾਸੀ। ਨਾ ਦੇਉ ਮਰੈ ਨ ਮਾਰਿਆ ਜਾਈ, ਕਰ ਦੇਖੈ ਸ਼ਬਦ ਰਜਾਈ ਹੈ। ਉਹ ਨਿਰਮਲ ਹੈ ਨਾਹੀ ਅੰਧਿਆਰਾ, ਉਹ ਆਪੇ ਭਗਤ ਬਹਿ ਸਚਿਆਰਾ। ਸਾਕਤ ਕੂੜ ਬੰਦਕ ਹੈ, ਮਰ ਜਨਮ ਆਈ ਜਾਈ ਹੈ। ਗੁਰ ਕੇ ਸੇਵਕ ਸਤਿਗੁਰ ਪਿਆਰੇ, ਹੋਏ ਬੈਸਹਿ ਤਖਤ ਸੋ ਸ਼ਬਦ ਵਿਚਾਰੇ। ਤਤ ਲਹੈ ਅੰਤਰਗਤ ਜਾਣ ਹੈ, ਸਤ ਸੰਗਤ ਸਾਚ ਵਡਾਈ ਹੈ। ਆਪ ਤਰੈ ਜਨ ਪਿਤਰਾ ਤਾਰੇ, ਸੰਗਤ ਮੁਕਤ ਸੁ ਪਾਰ ਉਬਾਰੇ। ਨਾਨਕ ਤਿਸ ਕਾ ਲਾਲਾ ਕੋ ਲੈ, ਜਿਨ ਗੁਰਮੁਖ ਹਰਿ ਲਿਵ ਲਾਈ ਹੈ।
waheguru.
ਮਾਰੂ ਮਹਲਾ ਪਹਿਲਾ। ਕੇਤੇ ਜੁਗ ਵਰਤੇ ਗੁਬਾਰੈ, ਪਾਰੇ ਲਾਏ ਅਪਰ ਅਪਾਰੈ। ਧੁੰਦੂਕਾਰ ਨਿਰਾਲਮ ਬੈਠਾ, ਨਾ ਤਤ ਧੰਦ ਪਸਾਰਾ ਹੈ। ਦੁਖ ਛਤਿ ਹੇਤ ਨੈ ਭਲਤਾਏ, ਜਿਉ ਤਿਸ ਭਾਣਾ ਤਿਵੈ ਚਲਾਏ। ਤਿਸ ਹੈ ਸ਼ਰੀਕ ਨ ਦੀਸੈ ਕੋਈ, ਆਪੇ ਅਪਰ ਅਪਾਰਾ ਹੈ। ਗੁਪਤ।